ਦਸੂਹਾ ਦੇ ਕੰਢੀ ਏਰੀਆ ਦੇ ਵਿੱਚ ਸਵੇਰ ਤੋਂ ਪੈ ਰਹੇ ਮੀਂਹ ਦੇ ਕਾਰਨ ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਵੱਧ ਗਈਆਂ। ਇਲਾਕੇ ਦੇ ਸਾਰੇ ਚੋਅ ਉਫਾਨ ਤੇ ਨੇ ਤੇ ਪਾਣੀ ਦਾ ਤੇਜ਼ ਵਹਾਅ ਦੇਖਦੇ ਹੋਏ ਲੋਕਾਂ ਨੂੰ ਕਈ ਘੰਟਿਆਂ ਤੋਂ ਇੰਤਜ਼ਾਰ ਕਰਨਾ ਪੈ ਰਿਹਾ ਹੈ। ਲੋਕ ਆਪਣੇ ਕੰਮਾਂ ਕਾਰਾਂ ਤੇ ਜਾਣ ਤੋਂ ਵੀ ਬੈਠੇ ਨੇ ਤੇ ਜਿਨ੍ਹਾਂ ਦੇ ਵੱਲੋਂ ਆਪਣੇ ਘਰ ਨੂੰ ਵਾਪਸੀ ਕੀਤੀ ਗਈ ਹੈ, ਉਹ ਵੀ ਇੰਤਜ਼ਾਰ ਕਰ ਰਹੇ ਨੇ ਕਿ ਪਾਣੀ ਦੀ ਰਫ਼ਤਾਰ ਘਟੇ ਤੇ ਉਹ ਆਪਣੇ ਘਰਾਂ ਨੂੰ ਰਵਾਨਾ ਹੋ ਸਕਣ। ਪਰ ਕਈ ਘੰਟਿਆਂ ਤੋਂ ਲੋਕ ਉੱਥੇ ਹੀ ਖੜੇ ਨੇ, ਕਿਉਂਕਿ ਚੋਅ ਦੇ ਵਿੱਚ ਪਾਣੀ ਇਸ ਕਦਰ ਵਧਿਆ ਹੋਇਆ ਹੈ ਕਿ ਲੰਘਣ ਵਾਲੇ ਬਣਾਏ ਰਾਹ ਦੇ ਉੱਪਰੋਂ ਦੀ ਹੋ ਕੇ ਇਹ ਪਾਣੀ ਤੇਜ਼ ਵਹਾਅ ਦੇ ਵਿੱਚ ਲੰਘ ਰਿਹਾ ਹੈ, ਜਿਸ ਦੇ ਡਰੋਂ ਉੱਥੇ ਹੀ ਲੋਕ ਫਸੇ ਹੋਏ ਨੇ। ਦੱਸਦੇ ਕਿ ਕੰਢੀ ਇਲਾਕੇ ਦੇ ਪਿੰਡ ਸੰਸਾਰਪੁਰ, ਆਦੋਚਾਕ, ਮਾਕੋਵਾਲ, ਸੰਗਵਾਲ ਸਮੇਤ ਕਈ ਪਿੰਡਾਂ ਨੂੰ ਆਪਸ ਦੇ ਵਿੱਚ ਜੋੜਨ ਵਾਲੇ ਸਾਰੇ ਚੋਅ ਉਫਾਨ ਤੇ ਨੇ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਕੀ ਨਾਮ ਹੈ ਆਪਣਾ ਭਾਜੀ ਤੇ ਕਿੰਨੇ ਦੀ ਵਜੇ ਦੀ ਵਰਖਾ ਲੱਗੀ?
इधर लगी है कि सुबह से ही लगी है, मतलब 3-4 घंटे हो गए ਇੱਥੇ ਹੀ ਖੜੇ हैं, ਹਾਲੇ ਤੱਕ ਕੋਈ ਕ੍ਰੋਸਿੰਗ ਹੈ ਨਹੀਂ। ਨਾਲੇ ਬਾਕੀ ਵੀ ਮੰਨ ਲਓ ਜਿਹੜੇ और भी मान लो कारोबार वाले बंदे हैं, वो भी इतना ही बैठे हैं। कोई है नहीं इधर, कोई मतलब ये चांस है नहीं ਜਿਹੜੇ बंदे निकल जाए इधर से न। आगे भी मान लो उधर भी यही यही चांस है, इधर चल जाओ तो इधर भी यही चांस है। इधर है ही नहीं, कोई रास्ता ही है नहीं। ਹੁਣ ਬਾਰਿਸ਼ में ਪਤਾ ਹੀ ਹੈ, ਹੁਣ ਹੁੰਦਾ ਹੀ ਹੈ ਮਾੜਾ ਮੋਟਾ ਇਦਾਂ ਜਿਹੜਾ ਕੋਈ ਸੁਵਿਧਾ ਹੋਏ।
ਬਾਬਾ, ਕੀ ਨਾਮ ਹੈ ਆਪਣਾ ਤੇ ਕਿੰਨੇ ਘੰਟੇ ਹੋ ਗਏ ਇੱਥੇ ਖੜਿਆਂ ਨੂੰ?
ਤੇ ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। ਸਾਨੂੰ ਇੱਥੇ ਘੱਟੋ ਘੱਟ 2-3 ਘੰਟੇ ਹੋ ਹੀ ਗਏ ਜੀ ਇੱਥੇ। ਹਾਂਜੀ, ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਆਹ ਜਿਹੜਾ ਇੱਕ ਇਹ ਪੁਲ ਹੋ ਗਿਆ, ਇੱਕ ਧੁੱਸੀ ਵਾਲਾ ਪੁਲ ਹੋ ਗਿਆ, ਇਹ ਦੋ ਪੁਲ ਹੈ ਜਿਹੜੇ ਬਰਸਾਤਾਂ ਦੇ ਵਿੱਚ ਬਣਾਏ ਜਾਣ, ਕਿਉਂਕਿ ਇੱਥੇ ਆਉਣ ਜਾਣ ਦੀ ਜ਼ਿਆਦਾ ਸਮੱਸਿਆ ਹੋ ਜਾਂਦੀ ਹੈ ਤੇ ਨਾ ਇੱਧਰੋਂ ਬੱਚੇ ਜਾ ਸਕਦੇ ਆ ਸਕੂਲ ਪੜ੍ਹਨ ਤੇ ਨਾ ਕੁਛ ਸਕਦੇ ਆ। ਇੱਧਰ ਜੇ ਕਿਸੇ ਨੂੰ ਐਮਰਜੈਂਸੀ ਪੈ ਜਾਵੇ ਤਾਂ ਕੋਈ ਇੱਧਰ ਨੂੰ ਜਾ ਨਹੀਂ ਸਕਦਾ। ਇਹ ਕਨੈਕਟਡ ਟੁੱਟਿਆ ਹੋਇਆ, ਦਸੂਹੇ ਰੋਡ ਨੂੰ ਜਾਂਦਾ ਆ, ਦਸੂਹੇ ਤੋਂ ਇਹ ਤਲਵਾੜਾ ਰੋਡ ਵੀ ਜਾਂਦਾ ਆ ਤੇ ਨਾਲ ਹੀ ਅਗਲਾ ਇੱਥੋਂ ਰੋਡ ਹੈਗਾ ਇੱਕ ਜਿਹੜਾ ਉਹ ਗੜ੍ਹ ਨੂੰ ਵੀ ਜਾਂਦਾ ਹੈ। ਉਹ ਵੀ ਦੋਨੇ ਜਿਹੜੇ ਰੋਡ ਹੈ ਜਿਹੜੇ ਕਹਿੰਦੇ ਬਿਲਕੁਲ ਬੰਦ ਹੋ ਜਾਂਦੇ ਆ। ਤੇ ਪ੍ਰਸ਼ਾਸਨ ਨੂੰ ਸਾਡੀ ਇਹੀ ਮੰਗ ਹੈ ਕਿ ਅਗਲੀ ਵਾਰ ਇੱਥੇ ਬਰਸਾਤਾਂ ਤੋਂ ਪਹਿਲੇ ਪਹਿਲੇ ਇੱਥੇ ਪੁਲ ਤਿਆਰ ਕੀਤਾ ਜਾਵੇ, ਤਾਂ ਜੋ ਇੱਥੇ ਲੋਕਾਂ ਨੂੰ ਕੋਈ ਮੁਸੀਬਤ ਨਾ ਆਵੇ, ਕਿਉਂਕਿ ਦਿਨ ਰਾਤ ਨੂੰ ਜਾਣਾ ਹੁੰਦਾ ਹੈ ਤੇ ਕਿਸੇ ਨੂੰ ਆ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਆ ਬਰਸਾਤਾਂ ਦੇ ਵਿੱਚ ਜ਼ਿਆਦਾ ਇੱਥੇ ਮੁਸ਼ਕਲਾਂ ਹੋ ਜਾਂਦੀਆਂ। ਤੇ ਪ੍ਰਸ਼ਾਸਨ ਨੂੰ ਸਾਡੀ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਇੱਥੇ ਪੁਲ ਦਾ ਨਿਰਮਾਣ ਕੀਤਾ ਜਾਵੇ।
ਜਦੋਂ ਤੁਸੀਂ ਇੱਕ ਮਾਤਾ ਜੀ ਨੂੰ ਵੀ ਸੇਵਾ ਨਿਭਾਈ ਆ ਵੀ
ਅਸੀਂ ਇੱਥੇ ਹੁਣੇ ਹੀ ਇਹਨਾਂ ਨੂੰ ਲੰਘਾ ਕੇ ਹਟੇ ਆ। ਇੱਥੇ ਸੰਗਤਾਂ ਹੈਗੀਆਂ, ਇਹਨਾਂ ਨੂੰ ਲੰਘਾਇਆ ਤੇ ਕਹਿ ਲਓ ਕਿ ਇੱਥੇ ਮਤਲਬ ਲੰਘ ਹੀ ਨਹੀਂ ਸਕਦੇ ਹੈਗੇ ਕਿ ਇੰਨਾ ਵਹਾਅ ਤੇਜ਼ ਹੈ ਕਿ ਬੰਦਾ ਜੇ ਚਾਹੇ ਨਾ ਤਾਂ ਆਪ ਹੀ ਰੁੜ ਸਕਦਾ ਬੰਦਾ ਤੇ ਗੱਡੀਆਂ ਵੀ ਰੁੜ ਸਕਦੀਆਂ। ਤੇ ਤੁਸੀਂ ਦੇਖ ਲਓ, ਗੱਡੀਆਂ ਅੱਗੇ ਵੀ ਖੜੀਆਂ ਆ, ਪਿੱਛੇ ਵੀ ਖੜੀਆਂ ਆ, ਸਾਰੀ ਇੱਧਰ ਦੁਨੀਆ ਖੜੀ ਆ। ਤੇ ਤਾਂ ਕਰਕੇ ਇਹੀ ਕਹਿੰਦੇ ਆ ਕਿ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਸਾਡੀ ਕਿ ਇਹ ਪੁਲ ਜਲਦੀ ਜਲਦੀ ਬਣਾਏ ਜਾਣ ਦੋ।
ਦਸੂਹਾ ਦੇ ਕੰਢੀ ਏਰੀਆ ਦੇ ਵਿੱਚ ਸਵੇਰ ਤੋਂ ਪੈ ਰਹੇ ਮੀਂਹ ਦੇ ਕਾਰਨ ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਵੱਧ ਗਈਆਂ। ਇਲਾਕੇ ਦੇ ਸਾਰੇ ਚੋਅ ਉਫਾਨ ਤੇ ਨੇ ਤੇ ਪਾਣੀ ਦਾ ਤੇਜ਼ ਵਹਾਅ ਦੇਖਦੇ ਹੋਏ ਲੋਕਾਂ ਨੂੰ ਕਈ ਘੰਟਿਆਂ ਤੋਂ ਇੰਤਜ਼ਾਰ ਕਰਨਾ ਪੈ ਰਿਹਾ ਹੈ। ਲੋਕ ਆਪਣੇ ਕੰਮਾਂ ਕਾਰਾਂ ਤੇ ਜਾਣ ਤੋਂ ਵੀ ਬੈਠੇ ਨੇ ਤੇ ਜਿਨ੍ਹਾਂ ਦੇ ਵੱਲੋਂ ਆਪਣੇ ਘਰ ਨੂੰ ਵਾਪਸੀ ਕੀਤੀ ਗਈ ਹੈ, ਉਹ ਵੀ ਇੰਤਜ਼ਾਰ ਕਰ ਰਹੇ ਨੇ ਕਿ ਪਾਣੀ ਦੀ ਰਫ਼ਤਾਰ ਘਟੇ ਤੇ ਉਹ ਆਪਣੇ ਘਰਾਂ ਨੂੰ ਰਵਾਨਾ ਹੋ ਸਕਣ। ਪਰ ਕਈ ਘੰਟਿਆਂ ਤੋਂ ਲੋਕ ਉੱਥੇ ਹੀ ਖੜੇ ਨੇ, ਕਿਉਂਕਿ ਚੋਅ ਦੇ ਵਿੱਚ ਪਾਣੀ ਇਸ ਕਦਰ ਵਧਿਆ ਹੋਇਆ ਹੈ ਕਿ ਲੰਘਣ ਵਾਲੇ ਬਣਾਏ ਰਾਹ ਦੇ ਉੱਪਰੋਂ ਦੀ ਹੋ ਕੇ ਇਹ ਪਾਣੀ ਤੇਜ਼ ਵਹਾਅ ਦੇ ਵਿੱਚ ਲੰਘ ਰਿਹਾ ਹੈ, ਜਿਸ ਦੇ ਡਰੋਂ ਉੱਥੇ ਹੀ ਲੋਕ ਫਸੇ ਹੋਏ ਨੇ। ਦੱਸ ਦਈਏ ਕਿ ਕੰਢੀ ਇਲਾਕੇ ਦੇ ਪਿੰਡ ਸੰਸਾਰਪੁਰ, ਆਦੋਚਾਕ, ਮਾਕੋਵਾਲ, ਸੰਗਵਾਲ ਸਮੇਤ ਕਈ ਪਿੰਡਾਂ ਨੂੰ ਆਪਸ ਦੇ ਵਿੱਚ ਜੋੜਨ ਵਾਲੇ ਸਾਰੇ ਚੋਅ ਉਫਾਨ ਤੇ ਨੇ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਕੀ ਨਾਮ ਹੈ ਆਪਣਾ ਭਾਜੀ ਤੇ ਕਿੰਨੇ ਵਜੇ ਦੀ ਵਰਖਾ ਲੱਗੀ?
इधर लगी है कि सुबह से ही लगी है, मतलब 3-4 घंटे हो गए ਇੱਥੇ ਹੀ ਖੜੇ ਆ, ਹਾਲੇ ਤੱਕ ਕੋਈ ਕ੍ਰੋਸਿੰਗ ਹੈ ਨਹੀਂ। ਨਾਲੇ ਬਾਕੀ ਵੀ ਮੰਨ ਲਓ ਜਿਹੜੇ ਹੋਰ ਵੀ ਮੰਨ ਲਓ ਕਾਰੋਬਾਰ ਵਾਲੇ ਬੰਦੇ ਹੈ, ਉਹ ਵੀ ਇੱਦਾਂ ਹੀ ਬੈਠੇ ਹੈ। ਕੋਈ ਹੈ ਨਹੀਂ ਇਧਰ ਕੋਈ, ਮਤਲਬ ਇਹ ਚਾਂਸ ਹੈ ਨਹੀਂ ਜਿਹੜੇ ਬੰਦੇ ਨਿਕਲ ਜਾਏ ਇਧਰ से। आगे भी मान लो उधर भी यही यही चांस है, इधर चल जाओ तो इधर भी यही चांस है। इधर है ही नहीं, कोई रास्ता ही है नहीं। ਹੁਣ ਬਾਰਿਸ਼ में ਪਤਾ ਹੀ ਹੈ, ਹੁਣ ਹੁੰਦਾ ਹੀ ਹੈ ਮਾੜਾ ਮੋਟਾ ਇਦਾਂ ਜਿਹੜਾ ਕੋਈ ਸੁਵਿਧਾ ਹੋਏ।
ਬਾਬਾ, ਕੀ ਨਾਮ ਹੈ ਆਪਣਾ ਤੇ ਕਿੰਨੇ ਘੰਟੇ ਹੋ ਗਏ ਇੱਥੇ ਖੜਿਆਂ ਨੂੰ?
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। ਸਾਨੂੰ ਇੱਥੇ ਘੱਟੋ ਘੱਟ 2-3 ਘੰਟੇ ਹੋ ਹੀ ਗਏ ਜੀ ਇੱਥੇ। ਹਾਂਜੀ, ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਆਹ ਜਿਹੜਾ ਇੱਕ ਇਹ ਪੁਲ ਹੋ ਗਿਆ, ਇੱਕ ਧੁੱਸੀ ਵਾਲਾ ਪੁਲ ਹੋ ਗਿਆ, ਇਹ ਦੋ ਪੁਲ ਹੈ ਜਿਹੜੇ ਬਰਸਾਤਾਂ ਦੇ ਵਿੱਚ ਬਣਾਏ ਜਾਣ, ਕਿਉਂਕਿ ਇੱਥੇ ਆਉਣ ਜਾਣ ਦੀ ਜ਼ਿਆਦਾ ਸਮੱਸਿਆ ਹੋ ਜਾਂਦੀ ਹੈ ਤੇ ਨਾ ਇੱਧਰੋਂ ਬੱਚੇ ਜਾ ਸਕਦੇ ਆ ਸਕੂਲ ਪੜ੍ਹਨ ਤੇ ਨਾ ਕੁਛ ਸਕਦੇ ਆ। ਇੱਧਰ ਜੇ ਕਿਸੇ ਨੂੰ ਐਮਰਜੈਂਸੀ ਪੈ ਜਾਵੇ ਤਾਂ ਕੋਈ ਇੱਧਰ ਨੂੰ ਜਾ ਨਹੀਂ ਸਕਦਾ। ਇਹ ਕਨੈਕਟਡ ਟੁੱਟਿਆ ਹੋਇਆ, ਦਸੂਹੇ ਰੋਡ ਨੂੰ ਜਾਂਦਾ ਆ, ਦਸੂਹੇ ਤੋਂ ਇਹ ਤਲਵਾੜਾ ਰੋਡ ਵੀ ਜਾਂਦਾ ਆ ਤੇ ਨਾਲ ਹੀ ਅਗਲਾ ਇੱਥੋਂ ਰੋਡ ਹੈਗਾ ਇੱਕ ਜਿਹੜਾ ਉਹ ਗੜ੍ਹ ਨੂੰ ਵੀ ਜਾਂਦਾ ਹੈ। ਉਹ ਵੀ ਦੋਨੇ ਜਿਹੜੇ ਰੋਡ ਹੈ ਜਿਹੜੇ ਕਹਿੰਦੇ ਬਿਲਕੁਲ ਬੰਦ ਹੋ ਜਾਂਦੇ ਆ। ਤੇ ਪ੍ਰਸ਼ਾਸਨ ਨੂੰ ਸਾਡੀ ਇਹੀ ਮੰਗ ਹੈ ਕਿ ਅਗਲੀ ਵਾਰ ਇੱਥੇ ਬਰਸਾਤਾਂ ਤੋਂ ਪਹਿਲੇ ਪਹਿਲੇ ਇੱਥੇ ਪੁਲ ਤਿਆਰ ਕੀਤਾ ਜਾਵੇ, ਤਾਂ ਜੋ ਇੱਥੇ ਲੋਕਾਂ ਨੂੰ ਕੋਈ ਮੁਸੀਬਤ ਨਾ ਆਵੇ, ਕਿਉਂਕਿ ਦਿਨ ਰਾਤ ਨੂੰ ਜਾਣਾ ਹੁੰਦਾ ਹੈ ਤੇ ਕਿਸੇ ਨੂੰ ਆ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਆ ਬਰਸਾਤਾਂ ਦੇ ਵਿੱਚ ਜ਼ਿਆਦਾ ਇੱਥੇ ਮੁਸ਼ਕਲਾਂ ਹੋ ਜਾਂਦੀਆਂ। ਤੇ ਪ੍ਰਸ਼ਾਸਨ ਨੂੰ ਸਾਡੀ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਇੱਥੇ ਪੁਲ ਦਾ ਨਿਰਮਾਣ ਕੀਤਾ ਜਾਵੇ।
ਜਦੋਂ ਤੁਸੀਂ ਇੱਕ ਮਾਤਾ ਜੀ ਨੂੰ ਵੀ ਸੇਵਾ ਨਿਭਾਈ ਆ ਵੀ
ਅਸੀਂ ਇੱਥੇ ਹੁਣੇ ਹੀ ਇਹਨਾਂ ਨੂੰ ਲੰਘਾ ਕੇ ਹਟੇ ਆ। ਇੱਥੇ ਸੰਗਤਾਂ ਹੈਗੀਆਂ, ਇਹਨਾਂ ਨੂੰ ਲੰਘਾਇਆ ਤੇ ਕਹਿ ਲਓ ਕਿ ਇੱਥੇ ਮਤਲਬ ਲੰਘ ਹੀ ਨਹੀਂ ਸਕਦੇ ਹੈਗੇ ਕਿ ਇੰਨਾ ਵਹਾਅ ਤੇਜ਼ ਹੈ ਕਿ ਬੰਦਾ ਜੇ ਚਾਹੇ ਨਾ ਤਾਂ ਆਪ ਹੀ ਰੁੜ੍ਹ ਸਕਦਾ ਬੰਦਾ ਤੇ ਗੱਡੀਆਂ ਵੀ ਰੁੜ੍ਹ ਸਕਦੀਆਂ। ਤੇ ਤੁਸੀਂ ਦੇਖ ਲਓ, ਗੱਡੀਆਂ ਅੱਗੇ ਵੀ ਖੜੀਆਂ ਆ, ਪਿੱਛੇ ਵੀ ਖੜੀਆਂ ਆ, ਸਾਰੀ ਇੱਧਰ ਦੁਨੀਆ ਖੜੀ ਆ। ਤੇ ਤਾਂ ਕਰਕੇ ਇਹੀ ਕਹਿੰਦੇ ਆ ਕਿ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਸਾਡੀ ਕਿ ਇਹ ਪੁਲ ਜਲਦੀ ਜਲਦੀ ਬਣਾਏ ਜਾਣ ਦੋ।